ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਤੋਂ, KMM ਤੇ SKM non political ਵੱਲੋਂ ਜਿਹੜਾ 13 ਫਰਵਰੀ ਤੋਂ ਮੋਰਚਾ ਸ਼ੁਰੂ ਕੀਤਾ ਗਿਆ ਵਾ, ਸ਼ੰਭੂ, ਡੱਬਵਾਲੀ, ਖਨੌਰੀ ਅਰ ਇਹ ਰਤਨਪੁਰਾ ਰਾਜਸਥਾਨ, ਜਿੱਥੇ ਸਰਕਾਰ ਨੇ ਦੀਵਾਰਾਂ ਬਣਾ ਕੇ ਸਾਨੂੰ ਰੋਕਿਆ ਵਾ, ਜਿੱਥੇ ਸਰਕਾਰ ਨੇ ਜ਼ਬਰ ਢਾਇਆ ਸਾਡੇ ਤੇ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ ਗੋਲੀ ਮਾਰ ਕੇ ਕੇਂਦਰ ਦੀ ਮੋਦੀ ਸਰਕਾਰ ਨੇ। ਔਰ ਜਿਵੇਂ ਮੋਹਨ ਭਾਗਵਤ ਜੀ ਨੇ ਵੀ ਕਿਹਾ ਵਾ ਵੀ ਸਰਕਾਰ ਨੂੰ ਘਮੰਡ ਮਾਣ ਸੀਗਾ, ਜਿਵੇਂ ਉਹ ਡਿਕਟੇਟ ਕਰ ਰਹੀ ਸੀ, ਤੇ ਉਹ ਘਮੰਡ ਤੇ ਮਾਣ ਦੇਸ਼ ਦੇ ਕਿਸਾਨ ਮਜ਼ਦੂਰ ਨੇ ਉਹਦਾ ਤੋੜਿਆ ਹੈਗਾ ਹੈ ਹੁਣ ਸਮੇਂ 'ਚ। ਹੁਣ ਦੇਖ ਲਓ ਵੀ ਸਾਡੇ ਪ੍ਰਧਾਨ ਮੰਤਰੀ ਜੀ 7G ਮੁਲਕਾਂ ਵਿੱਚ ਗਏ ਹੈਗੇ ਆ, ਹਜੇ ਕਿਹੜਾ ਘਮੰਡ ਘੱਟ ਹੋ ਜਾਣਾ। ਉੱਥੇ ਵਰਲਡ ਵਾਈਡ ਏਜੰਡਾ ਕੀ ਆ ਵੀ ਕਾਰਪੋਰੇਟ ਦੇ ਟੈਕਸ ਨੂੰ ਇਕਸਾਰਤਾ ਕਿਵੇਂ ਕੀਤੀ ਜਾਵੇ। ਅੰਦਰ ਦੀਆਂ ਖਬਰਾਂ ਵੀ 15% ਵਰਲਡ ਵਾਈਡ ਕਾਰਪੋਰੇਟ ਦਾ ਟੈਕਸ ਹੋਣਾ ਚਾਹੀਦਾ ਹੈਗਾ। ਔਰ ਦੇਖੋ ਦੂਜਾ, ਜਿਹੜੇ ਆਮ ਲੋਕਾਂ ਤੇ ਟੈਕਸ ਨੇ ਉਹ ਲਗਾਤਾਰ ਵਧਣੇ ਨੇ, ਉਹਨਾਂ ਤੇ ਵੱਧ ਤੋਂ ਵੱਧ ਟੈਕਸ ਲੈ ਕੇ ਖਜ਼ਾਨੇ ਭਰਨੇ ਨੇ ਔਰ ਕਾਰਪੋਰੇਟ ਨੂੰ ਲੁਟਾਉਣੇ ਨੇ। ਔਰ ਉੱਥੇ ਜਿਹੜੀ ਦੁਨੀਆ ਦੀ ਇਕਨੋਮੀ ਦਾ ਏਜੰਡਾ ਲੱਗਣਾ ਵਾ ਵੀ ਕਿਹੜਾ ਖੇਤਰ ਬਚ ਗਿਆ ਜਿਹੜਾ ਕਾਰਪੋਰੇਟ ਨੂੰ ਦਿੱਤਾ ਜਾ ਸਕੇ, ਜਿਸ ਚੋਂ ਮੁਨਾਫਾ ਕਮਾਇਆ ਜਾ ਸਕੇ, ਇਹੀ ਏਜੰਡਾ ਅਗਾਂਹ G20 ਚ ਲੱਗਣਾ ਚਾਹੀਦਾ। ਤੇ ਸੀਗਾ ਵੀ ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਆਮ ਲੋਕਾਂ ਦੀ ਨੁਮਾਇੰਦਗੀ ਕਰਨ ਉੱਥੇ ਜਾ ਕੇ, ਔਰ ਉਹਨਾਂ ਨੂੰ ਕਿਤੇ ਭਾਰਤ ਦੇ ਖੇਤ ਖਲਿਆਣ ਚੇਤਾ ਰਹਿ ਜੇ ਵੀ ਇਹ ਕਿਸਾਨਾਂ ਦਾ ਮੁਲਕ ਆ, ਔਰ ਉਹ ਗੱਲ ਕਰਨ ਵੀ ਕਿਉਂ ਨਾ ਭਾਰਤ ਨੂੰ WTO ਤੋਂ ਬਾਹਰ ਕੱਢਿਆ ਜਾਵੇ ਔਰ ਜਿਹੜੀਆਂ ਸ਼ਰਤਾਂ ਨੇ ਉਹਨਾਂ ਦੀਆਂ ਖੇਤੀ ਮੰਡੀ ਤੇ ਉਹ ਹਟਾਈਆਂ ਜਾ ਸਕਣ। ਤੋ ਅੱਜ ਵੀ ਸਾਡੀ ਮੰਗ ਹੈਗੀ ਆ ਵੀ MSP legal guarantee ਕਾਨੂੰਨ ਬਣਾ ਕੇ ਦਿੱਤਾ ਜਾਏ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਹੋਰ ਅਤਿਆਧਿਕ ਮੰਗਾਂ। ਪਰ ਸਾਨੂੰ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨੂੰ ਸੰਘਰਸ਼ ਕੀਤੇ ਤੋਂ ਬਗੈਰ ਕੁਝ ਵੀ ਮਿਲਣ ਵਾਲਾ ਨਹੀਂ ਹੈਗਾ। ਤੋ ਜਿਹੜੇ ਹੁਣ ਘਮੰਡ ਸਰਕਾਰ ਪਾਲ ਰਹੀ ਹੈਗੀ ਆ, ਉਹਦਾ ਜਵਾਬ ਹਰਿਆਣਾ, ਮੱਧ ਪ੍ਰਦੇਸ਼, ਕੱਲ੍ਹ ਨੂੰ ਝਾਰਖੰਡ, ਇਹਨਾਂ ਦੀਆਂ ਇਲੈਕਸ਼ਨਾਂ 'ਚ ਦੇਸ਼ ਦੇ ਕਿਸਾਨ ਮਜ਼ਦੂਰ ਨੇ ਦੇਣਾ ਹੈਗਾ ਵੀ ਹਾਲੇ ਘਮੰਡ ਖਤਮ ਨਹੀਂ ਹੋਇਆ ਵੀ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਜਿਹੜਾ ਵਾ ਉਹ ਅੰਦੋਲਨ ਕਰਨ ਦਾ ਹੱਕ ਜਿਹੜਾ ਵਾ ਉਹ ਦਿੱਤਾ ਜਾਣਾ ਚਾਹੀਦਾ ਵਾ। ਜਿਵੇਂ ਕੁਵੈਤ ਦੇ ਵਿੱਚ ਕਿਸੇ ਢੰਗ ਨਾਲ ਬਹੁਤ ਸਾਰੀਆਂ ਭਾਰਤੀਆਂ ਦੀਆਂ ਮੌਤਾਂ ਹੋਈਆਂ ਅੱਗ ਜੜੀ ਦੇ ਵਿੱਚ, ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ, ਉਹਨਾਂ ਦੇ ਨਾਲ ਖੜੇ ਆ। ਅਗਾਂਹ ਅਜਿਹੀ ਕਾਰਵਾਈ ਨਹੀਂ ਹੋਣੀ ਚਾਹੀਦੀ, ਇਹ ਤੋਂ ਬਚਿਆ ਜਾਣਾ ਚਾਹੀਦਾ। ਔਰ ਇਹ ਤੋਂ ਅਗਾਂਹ ਗੁਰਦਾਸਪੁਰ ਦਾ ਜਿਹੜਾ ਜਥਾ ਵਾ 20 ਜੂਨ ਨੂੰ ਜਿਹੜਾ ਵਾ ਉਹ ਸ਼ੰਭੂ ਬਾਰਡਰ ਵੱਲ ਨੂੰ ਰਵਾਨਾ ਹੋਊਗਾ। ਸੋ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚ ਕੇ ਜਿਹੜਾ ਮੋਰਚਾ ਹੋਰ ਵੱਡਾ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।